ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ ਤੁਸੀਂ ਆਪਣੀ ਵੀਡੀਓ, ਇੱਕ ਵਾਰ ਫਿਰ ਤੋਂ ਆਪਾਂ ਇੱਕ ਹੋਰ ਨਵੀਂ ਵੀਡੀਓ ਤੇ ਵਧੀਆ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਸਪੈਸ਼ਲ ਵੀਡੀਓ ਹੈ ਕਿਉਂਕਿ ਰੇਟ ਬਹੁਤ ਹੀ ਘੱਟ ਹੈ ਜੀ ਤੇ ਜਗ੍ਹਾ ਵੀ ਰਜਿਸਟਰੀ ਵਾਲੀ ਹੈ। ਰੇਟ ਸਿਰਫ ਸਾਢੇ ਛੇ ਲੱਖ ਰੁਪਈਆ ਤੇ ਛੇ ਮਰਲੇ ਜਗ੍ਹਾ ਗੀ। ਤੇ ਗੱਲ ਆਪਾਂ ਪੂਰੀ ਕਰ ਦਿਆਂਗੇ ਤੇ ਮਾਲਕ ਵੀ ਬਾਹਰ ਗਏ ਹੋਏ ਆ, ਉਹਨਾਂ ਦਾ ਆਹ ਮਕਾਨ ਹੈ ਜੀ। ਤੇ ਗੱਲ ਕਰਦੇ ਹਾਂ ਪੂਰੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਮਕਾਨ, ਕੋਠੀ, ਘਰ ਹੈਗਾ, ਕਿਸੇ ਨੇ ਵੇਚਣਾ ਹੈ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਉੱਪਰ ਆਪਣਾ ਵੱਟਸਅੱਪ ਨੰਬਰ ਹਮੇਸ਼ਾ ਚੱਲਦਾ ਰਹਿੰਦਾ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਮਕਾਨ ਜਿਹੜਾ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਅੱਜ, ਤੁਸੀਂ ਬਹੁਤ ਜ਼ਿਆਦਾ ਕਮੈਂਟ ਪਾ ਰਹੇ ਸੀਗੇ, ਖਾਸ ਕਰਕੇ ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ ਜਿਹੜੀਆਂ ਹੈਗੀਆਂ, ਜਿਹੜੇ ਕਿਰਾਏ ਦੇ ਘਰਾਂ 'ਚ ਜਾਂ ਮਕਾਨਾਂ 'ਚ ਜਾਂ ਫਿਰ ਕਿਰਾਏ ਦੇ ਕਮਰਿਆਂ 'ਚ ਰਹਿੰਦੀਆਂ, ਉਹਨਾਂ ਦੇ ਕਾਫੀ ਫੋਨ ਵੀ ਆਏ ਸੀਗੇ ਤੇ ਕਾਫੀ ਉਹਨਾਂ ਦੇ ਕਮੈਂਟ ਵੀ ਆ ਰਹੇ ਸੀਗੇ ਤੇ ਵੱਟਸਅੱਪ ਤੇ ਡਾਇਰੈਕਟ ਮੈਸੇਜ ਵੀ ਆ ਰਹੇ ਸੀਗੇ। ਉਹ ਕਹਿੰਦੇ ਸੀਗੇ ਕੋਈ ਸੱਤ ਅੱਠ ਲੱਖ ਦਾ ਮਕਾਨ ਹੋਵੇ, ਸਾਡਾ ਬਜਟ ਇੰਨਾ ਕੀ ਹੈ, ਕੋਈ ਸੱਤ ਲੱਖ, ਛੇ ਲੱਖ ਇੰਨਾ ਕੁ ਜੀ। ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਆ ਜੀ। ਹੁਣ ਕਿਰਾਏ ਦੇ ਮਕਾਨ ਤੇ ਘਰ ਤੇ ਕਮਰੇ ਛੱਡੋ, ਆਪਦਾ ਮਕਾਨ ਖਰੀਦੋ। ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ ਤੇ ਪਹਿਲਾਂ ਮੈਂ ਦੱਸ ਵੀ ਦਿੱਤਾ, ਜਿਹੜੇ ਮਾਲਕ ਨੇ ਉਹ ਤਾਂ ਬਾਹਰ ਰਹਿੰਦੇ ਆ ਜੀ ਤੇ ਵੀਡੀਓ ਉਹਨਾਂ ਦੇ ਰਿਸ਼ਤੇਦਾਰਾਂ ਨੇ ਬਣਾ ਕੇ ਆਪਣੇ ਕੋਲੇ ਭੇਜੀ ਹੈ। ਤੇ ਮਕਾਨ ਵਧੀਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਗ੍ਹਾ ਜਿਹੜੀ ਮਿਲੂਗੀ ਛੇ ਮਰਲੇ ਜਗ੍ਹਾ ਮਿਲ ਜੂਗੀ। ਕਾਫੀ ਖੁੱਲੀ ਡੁੱਲੀ ਵਧੀਆ ਜਗ੍ਹਾ ਹੈਗੀ ਤੇ ਬਣਿਆ ਵੀ ਬਹੁਤ ਵਧੀਆ ਹੋਇਆ, ਕਿਸੇ ਪਾਸੋਂ ਕੋਈ ਕੱਚਾ ਨਹੀਂ ਹੈਗਾ, ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਤੇ ਛੇ ਮਰਲੇ ਜਗ੍ਹਾ ਤੇ ਜਗ੍ਹਾ ਵੀ ਰਜਿਸਟਰੀ ਵਾਲੀ ਆਪਾਂ ਨੂੰ ਮਿਲ ਜੂਗੀ। ਮੇਨ ਗੱਲ ਇਹ ਆ ਜੀ ਵੀ ਰਜਿਸਟਰੀ ਹੋਈ ਹੈਗੀ ਤੇ ਵਧੀਆ ਬਣਿਆ ਹੋਇਆ, ਜਿਵੇਂ ਕਿ ਪੌੜੀਆਂ ਤੁਸੀਂ ਦੇਖ ਰਹੇ ਹੋ ਉੱਪਰ ਜਾਣ ਵਾਸਤੇ ਆਪਾਂ ਨੂੰ ਮਿਲ ਜਾਣਗੀਆਂ ਤੇ ਗ੍ਰਿਲ ਵਗੈਰਾ ਲਗਵਾਈ ਹੋਈ ਆ। ਜੇ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਛੱਤ ਆਪਾਂ ਨੂੰ ਪੱਕੀ ਮਿਲ ਜੂਗੀ। ਤੇ ਮਕਾਨ ਤੁਸੀਂ ਦੇਖ ਲਿਆ, ਅੰਦਰੋਂ ਵੀ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ, ਬਾਹਰੋਂ ਵੀ ਵਧੀਆ ਬਣਾ ਕੇ ਭੇਜੀ ਤੇ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ ਹੈ ਤੇ ਕੋਈ ਕਮੀ ਪੇਸ਼ੀ ਹੈ ਨਹੀਂ ਮਕਾਨ 'ਚ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਤੁਸੀਂ ਘੱਟ ਰੇਟ ਦੀ ਬਜਟ ਦੇ ਵਿੱਚ ਮਕਾਨ ਤੇ ਘਰ ਲੱਭ ਰਹੇ ਸੀਗੇ ਤੇ ਤੁਹਾਡੇ ਵਾਸਤੇ ਆਪਾਂ ਲੱਭ ਕੇ ਲਿਆਂਦਾ। ਤੁਸੀਂ ਦੇਖੋ ਤੇ ਗੱਲਬਾਤ ਜੇ ਬਣਦੀ ਹੈ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਦੇ ਦੇਵਾਂਗੇ। ਤੇ ਰੇਟ ਸਿਰਫ ਸਾਢੇ ਛੇ ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ, ਬਾਕੀ ਐਡਜਸਟਮੈਂਟ ਹੋ ਜਾਊਗਾ। ਤੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਆਹ ਸੇਲ ਕਰਨਾ ਹੁਣ, ਉਹਨਾਂ ਦਾ ਨੰਬਰ ਉਨਾਨਵੇਂ ਛੇ ਸੌ ਸਤਾਸੀ ਸੈਂਤੀ ਇੱਕ ਸੌ ਅੱਠ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰ ਦਿੰਦਾ, ਤੁਸੀਂ ਗੱਲ ਕਰ ਲਿਓ, ਉਨਾਨਵੇਂ ਛੇ ਸੌ ਸਤਾਸੀ ਸੈਂਤੀ ਇੱਕ ਸੌ ਅੱਠ। ਜਿਨ੍ਹਾਂ ਨੇ ਸੇਲ ਕਰਨਾ ਜੀ, ਉਹਨਾਂ ਦਾ ਆਹ ਨੰਬਰ ਹੈਗਾ। ਤੁਸੀਂ ਗੱਲ ਇੱਕ ਵਾਰੀ ਜ਼ਰੂਰ ਕਰ ਲਿਓ ਜੇ ਤੁਹਾਨੂੰ ਵਧੀਆ ਲੱਗੇ, ਤੇ ਜਾ ਕੇ ਇੱਕ ਵਾਰੀ ਜ਼ਰੂਰ ਆਇਓ ਜੀ, ਕਿਉਂਕਿ ਵਧੀਆ ਬਣਿਆ ਹੋਇਆ, ਜਗ੍ਹਾ ਵੀ ਵਧੀਆ, ਇਹਨਾਂ ਦਾ ਏਰੀਆ ਵੀ ਬਹੁਤ ਵਧੀਆ ਜੀ। ਤੇ ਆਪਾਂ ਨੂੰ ਜਿਹੜਾ ਆਹ ਮਕਾਨ ਮਿਲੂਗਾ ਫਗਵਾੜੇ ਦੇ ਲਾਗੇ ਜਮਾ ਮਿਲ ਜੂਗਾ ਜੀ। ਫਗਵਾੜੇ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਆਪਾਂ ਨੂੰ ਲੋਕੇਸ਼ਨ ਮਿਲ ਜੂਗੀ। ਜਿੱਥੇ ਮਕਾਨ ਹੈ, ਖਾਸ ਜਿਹੜਾ ਪਿੰਡ ਹੈਗਾ ਮਾਧੋਪੁਰ ਹੈ ਜੀ। ਮਾਧੋਪੁਰ ਪਿੰਡ ਦੇ ਵਿੱਚ ਆਹ ਮਕਾਨ ਬਣਿਆ ਹੋਇਆ, ਫਗਵਾੜੇ ਤੋਂ ਅੱਠ ਕਿਲੋਮੀਟਰ ਪੈ ਜਾਂਦਾ। ਜਾ ਕੇ ਤੁਸੀਂ ਦੇਖ ਸਕਦੇ ਹੋ, ਮਕਾਨ ਵਧੀਆ ਬਣਿਆ ਹੋਇਆ, ਸਟੋਰ ਰੂਮ ਵੀ ਬਣਿਆ ਹੋਇਆ, ਬਾਕੀ ਬਾਥਰੂਮ ਖੁੱਲੇ ਡੁੱਲੇ ਬਣੇ ਹੋਏ ਨੇ ਤੇ ਸਰਕਾਰੀ ਟੂਟੀ ਲੱਗੀ ਹੋਈ ਹੈ। ਤੇ ਰੇਟ ਸਾਢੇ ਛੇ ਲੱਖ ਰੁਪਈਆ ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾਈ ਦਿੱਤਾ ਸੀਗਾ। ਤੇ ਮਕਾਨ ਦੀ ਗੱਲਬਾਤ ਪੂਰੀ ਹੋ ਗਈ ਜੀ। ਤੇ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਮਕਾਨ ਵਧੀਆ ਲੱਗਿਆ, ਪਸੰਦ ਆਇਆ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਤੇ ਪਹਿਲੀ ਵਾਰ ਆਏ ਹੋ, ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਜ਼ਰੂਰ ਕਰ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਵੀਡੀਓ ਤੇ ਨਵੇਂ ਮਕਾਨ ਤੇ ਕੋਠੀ ਘਰ ਹਰ ਚੀਜ਼ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਠੀ ਜਾਂ ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਦਾ WhatsApp number screen ਤੇ ਹਮੇਸ਼ਾ ਚੱਲਦਾ ਰਹਿੰਦਾ ਉੱਪਰ, ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ, ਤੇ ਐਡ ਤੁਸੀਂ ਲਗਵਾ ਸਕਦੇ ਹੋ। ਜਿਹੜੀ ਆਪਾਂ ਐਡ ਲਗਾਉਂਦੇ ਹਾਂ ਜੀ, ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ, ਕਿਸੇ ਤੋਂ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਆਪਾਂ ਨਹੀਂ ਲੈਂਦੇ ਜੀ। ਜੇ ਕਿਸੇ ਨੇ ਵੇਚਣੀ ਹੈ, ਭੇਜੋ ਆਪਣੇ ਕੋਲੇ। ਜੇ ਤੁਸੀਂ ਵੀਡੀਓ ਬਣਾ ਕੇ ਨਹੀਂ ਭੇਜ ਸਕਦੇ, ਤੁਸੀਂ ਸਾਨੂੰ ਵੀ ਕਹਿ ਸਕਦੇ ਹੋ, ਅਸੀਂ ਬਣਾ ਕੇ ਲੈ ਜਾਵਾਂਗੇ ਜੀ ਤੇ ਤੁਹਾਡੀ ਐਡ ਲਗਾ ਦੇਵਾਂਗੇ। ਬਾਕੀ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਵੀ ਅਸੀਂ ਕੋਠੀ ਮਕਾਨ ਘਰ ਸੇਲ ਕਰਨਾ ਤੇ ਤੁਸੀਂ ਵੀਡੀਓ ਬਣਾ ਕੇ ਲੈ ਜਾਓ ਤੇ ਅਸੀਂ ਬਣਾ ਕੇ ਲੈ ਜਾਵਾਂਗੇ ਜੀ। ਬਾਕੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਮਕਾਨ ਸੀਗਾ, ਵਧੀਆ ਗੱਲਬਾਤ ਹੈ ਤੇ ਨੰਬਰ ਤੁਹਾਨੂੰ ਮਿਲ ਗਿਆ ਤੇ ਮੈਨੂੰ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਹਰ ਰੋਜ਼ ਕਮੈਂਟ ਪੜ੍ਹਦੇ ਹੁੰਨੇ ਆ, ਸਾਰਿਆਂ ਦੇ ਕਮੈਂਟ ਪੜ੍ਹਦੇ ਹੁੰਨੇ ਆ ਜੀ। ਤੁਸੀਂ ਕਮੈਂਟ ਜਰੂਰ ਕਰਿਓ। ਜਿਹੜੀ ਆਪਣੀ ਸਵੇਰੇ ਵੀਡੀਓ ਆਉਂਦੀ ਹੈ, ਉਹਦੇ ਵਿੱਚ ਸਾਰੇ ਕਮੈਂਟ ਪੜ੍ਹੇ ਜਾਂਦੇ ਆ ਜੀ। ਜਿੰਨੇ ਤੁਸੀਂ ਕੁਝ ਵੀ ਕਹਿੰਦੇ ਹੋ, ਜਿੱਥੋਂ ਤੁਸੀਂ ਡਿਮਾਂਡ ਪਾਉਂਦੇ ਹੋ, ਜੋ ਵੀ ਕੁਝ ਕਹਿੰਦੇ ਹੋ, ਤੁਹਾਡੇ ਨਾਮ ਲੈ ਕੇ ਆਪਾਂ ਕਮੈਂਟ ਤੁਹਾਡੇ ਪੜ੍ਹਦੇ ਹਾਂ ਜੀ। ਕਮੈਂਟ ਪਾਓ ਜਲਦੀ ਤੇ ਅਗਲੀ ਵੀਡੀਓ 'ਚ ਤੁਹਾਨੂੰ ਤੁਹਾਡਾ ਕਮੈਂਟ ਮਿਲ ਜਾਊਗਾ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਆਪਾਂ ਮਕਾਨ ਕੋਠੀ ਲੈ ਕੇ ਪਹੁੰਚੀਏ, ਦੱਸੋ ਮੈਨੂੰ।